ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵਿਖਾਲਦੇ ਹਾਂ ਟੌਪ ਕਲਾਸ ਝੋਟੀਆਂ, ਤੇ ਬਾਕੀ ਜਿਹੜੀਆਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਲੈਣੀਆਂ ਅੱਜ ਤਿੰਨ, ਤੇ ਤਿੰਨੇ ਹੀ ਤੋਕੜਾਂ ਗੱਬਣਾ ਵਿਖਾ ਲੈਣੀਆਂ ਜੀ। ਕਰੋ ਜੀ ਚੈੱਕ, ਮੈਂਹ ਫੁੱਲ ਵੱਡੀ, ਪੂਰੇ ਕੱਦ ਕਾਠ ਵਾਲੀ ਤੇ ਚੰਗੀ ਮੈਂਹ ਤੇ ਚੈੱਕ ਪਾਸ। ਵੇਖੋ ਜੀ ਥਣ ਥੁਣ, ਤੇ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ ਕਿੰਨੇ ਟਾਈਮ ਦੀ ਚੈੱਕ ਆ। ਤੇ ਇੱਕ ਆ ਤੁਹਾਨੂੰ ਕੱਟੀ ਵਿਖਾਵਾਂਗੇ ਪਲੂਣ, ਪਹਿਲਣ ਕੱਟੀ ਤੇ 4.5 ਮਹੀਨੇ ਦੀ ਚੈੱਕ ਪਾਸ। ਵੇਖੋ, ਕਰੋ ਜੀ ਸਿੰਗ ਸੁੰਗ ਚੈੱਕ, ਬਹੁਤ ਚੰਗੀ ਕੁਆਲਿਟੀ ਕੱਟੀ ਦੀ, ਨਿੱਕੀ ਨਿੱਕੀ ਸਿੰਗੀ ਤੇ ਪੂਰੀ ਵਧੀਆ ਕੱਟੀ ਆ। ਕਰੋ ਜੀ ਚੈੱਕ। ਇੱਕ ਤੁਹਾਨੂੰ ਆਹ ਵਿਖਾਵਾਂਗੇ ਜੀ ਆਪਾਂ ਮੈਂਹ, ਇਹ ਵੀ ਤੋਕੜ ਗੱਬਣ ਝੋਟੀ। ਤੇ ਤਿੰਨਾਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆਂ ਤੇ ਤਿੰਨਾਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਆਂ ਕੱਲੀ ਕੱਲੀ ਦੀ। ਤੇ ਕਰਿਓ ਵੀਡੀਓ ਸ਼ੇਅਰ, ਸੰਪਰਕ, ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਆਂ ਤੇ ਕਰਦੇ ਆਂ ਜੀ ਸਾਰੀ ਤੁਹਾਡੇ ਨਾਲ ਗੱਲਬਾਤ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਸਵਾਗਤ ਹੈ ਜੀ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ 9779283441, 9779283441। ਤੇ ਅੱਜ ਤਿੰਨ ਝੋਟੀਆਂ ਦਿਖਾ ਲੈਣੀਆਂ ਤੇ ਤਿੰਨੇ ਹੀ ਬਹੁਤ ਚੰਗੀਆਂ ਤੇ ਤਿੰਨੇ ਹੀ ਚੈੱਕ ਪਾਸ, ਤੋਕੜਾਂ ਗੱਬਣਾ ਜਿਨ੍ਹਾਂ ਦੀ ਵੀਰ ਮੰਗ ਕਰਦੇ ਆ ਤੇ ਤਿੰਨੇ ਹੀ ਤੋਕੜਾਂ ਗੱਬਣਾ। ਤੇ ਆਪਾਂ ਸ਼ੁਰੂਆਤ ਇਧਰੋਂ ਕਰੀਏ ਕਿ ਉਸ ਪਾਸੇ ਤੋਂ ਸ਼ੁਰੂਆਤ ਕਰਦੇ ਆ? ਜਿੱਧਰੋਂ ਤੁਸੀਂ ਕਹੋ ਉਧਰੋਂ ਕਰ ਦਈਏ। ਤੇ ਇੱਥੋਂ ਕਰਦੇ ਆ ਸ਼ੁਰੂਆਤ ਜੀ, ਇੱਥੋਂ ਕਰ ਦਿੰਦੇ ਆ ਜੀ। ਇਹ ਝੋਟੀ ਜਿਹੜੀ ਆ, ਇਹਨੂੰ 6 ਤਰੀਕ ਤੋਂ ਨਵਾਂ ਮਹੀਨਾ ਚੜ੍ਹ ਜਾਣਾ ਜੀ। ਤੇ ਆਪਣੀ ਦਿੱਤੀ ਝੋਟੀ ਆ, ਬਹੁਤ ਚੰਗੀ ਆ, ਦੁੱਧੋਂ ਡਰਾਈ ਆ, ਥਣਾਂ ਥੁਣਾਂ ਦੀ ਪਾਸ ਆ। ਥਣ ਵੀਰ ਮੇਰਾ ਜਿੰਨੇ ਵੀ ਲੈਣੀ ਉਹ ਫੇਰ ਪਾਸ ਕਰਕੇ ਤਸੱਲੀ ਕਰ ਸਕਦਾ। ਵੇਖੋ ਸਿੰਗ, ਨਿੱਕੀ ਨਿੱਕੀ ਸਿੰਗੀ ਤੇ ਕੁਆਲਿਟੀ ਵਿਖਾਓ ਝੋਟੀ ਦੀ ਨੇੜੇ ਕਰਕੇ, ਲੇਵਾ ਲੂਆ ਵੇਖੋ ਜੀ। ਬਹੁਤ ਚੰਗੀ ਝੋਟੀ ਆ ਤੇ ਤੋਕੜ ਗੱਬਣ, ਚੈੱਕ ਪਾਸ ਆ। 6 ਤਰੀਕ ਤੋਂ ਪੂਰੇ ਕਨਫਰਮ ਨਵਾਂ ਮਹੀਨਾ ਲੱਗ ਜੂਗਾ ਜੀ। ਕਰੋ ਜੀ ਚੈੱਕ। ਆ ਲਓ ਜੀ ਸਿੰਗ ਸੁੰਗ ਦੀ ਕੁਆਲਿਟੀ। ਤੇ 2 ਮਹੀਨੇ ਯਾਨੀ ਕਿ ਇਹਦੇ ਸੂਣ ਦੇ ਵਿੱਚ ਪਏ ਆ, 5-4 ਦਿਨ ਵੱਧ ਲੈ ਸਕਦੀ ਆ। ਤੇ ਕੀਮਤ ਇਹਦੀ ਛੋਟੀ ਜਿਹੀ ਆ, ਕੋਈ ਜ਼ਿਆਦਾ ਨਹੀਂ ਕੀਮਤ ਕਰਨੀ। ਦੇਖੋ ਜੀ, ਵਿਖਾ ਲਓ ਪਿੱਠ ਪੁੜਾ ਪੂਰੀ ਐ ਪਿਓਰ ਮੋਹਰਾ ਦੀ ਉਧਰ ਦੀ ਝੋਟੀ ਆ। ਸਿੰਗ ਵਿਖਾਲ ਦਿਓ, ਕਿ ਇਹ ਗੱਲੋਂ ਨਹੀਂ ਖੁੰਝੀ, ਥਣ ਲੇਵਾ ਦਿਖਾ ਦਿਓ। ਤੇ ਭਾਵੇਂ ਹੁਣ ਵੀ ਇਹਦੇ ਥੱਲੇ ਇਦਾਂ ਬਹਿ ਜਾਓਗੇ, ਹਿੱਲਦੀ ਨਹੀਂ ਆ ਇਹ, ਕਰਮਾਂ ਵਾਲੀ ਠੰਡੀ ਇੰਨੀ ਆ। ਜਿਹਨੇ ਵੀ ਪਾਸ ਕਰਨੀ ਵੀਰ ਨੇ ਸੰਪਰਕ ਕਰ ਹੀ ਲੈਣਾ। ਝੋਟੀ ਜਿਹੜੀ ਆ ਉਦੋਂ ਤੋਂ ਵਿਕਣੀ ਆ ਇੱਕ 20 ਦੀ ਤੇ ਇੱਕ 15 ਦੀ। ਤੇ ਦੋਵਾਂ ਮਹੀਨਿਆਂ ਦੇ ਵਿੱਚ ਆਪਾਂ ਜਿਹੜੀ ਆ ਛੋਟ ਹੀ ਆ, ਛੋਟ ਹੀ ਕਰਾਂਗੇ, 75,000 ਦੀ ਦੇ ਦਾਂਗੇ ਜੀ।
ਤੇ ਇਹ ਝੋਟੀ ਆ ਗਈ ਜੀ ਚਾਰ ਦੰਦ ਤੇ ਸੀਲ ਇਹ ਵੀ ਬਹੁਤ ਜ਼ਿਆਦਾ ਜੀ। ਆ ਵੇਖਿਓ, ਮੁੱਠ ਕੁ ਭਾੜਾ ਪਾਓ ਉੱਪਰ ਤੇ ਭਾੜੇ ਦੇ ਪਸਮ ਜਾਂਦੀ ਜੀ। ਆ ਵੇਖਿਓ ਜੀ, ਕੋਈ ਟੀਕਾ ਕੁਛ ਨਹੀਂ, ਇੰਨਾ ਭਾੜਾ ਸੁੱਟੋ। ਆ ਵੇਖਿਓ ਜੀ, ਤੁਹਾਨੂੰ ਬਹਿ ਕੇ ਦਿਖਾਉਂਦੇ ਆ। ਵੇਖੋ, ਧਾਰ ਧੂਰ ਵਿਖਾ ਲਿਓ। ਆ ਵੇਖੋ, ਆ ਵੇਖੋ, ਆ ਵੇਖੋ। ਇਦਾਂ ਇਹਨੇ ਪਸਮ ਜਾਣਾ ਕਰਮਾਂ ਵਾਲੀ ਨੇ, ਕੋਈ ਟੀਕਾ ਨਹੀਂ ਲਵਾਉਂਦੀ ਜੇ। ਤੇ ਓਰੀਜਨਲ ਚੌਗੀ ਜੇ ਤੇ ਪਹਿਲਾ ਸੂਆ ਜੇ ਤੇ ਦੂਸਰੇ ਸੂਏ ਲਈ ਸੂਣ ਦੀ 4.5 ਮਹੀਨੇ ਦੀ ਚੈੱਕ ਪਾਸ। ਕੁਆਲਿਟੀ ਵਿਖਾ ਲਓ ਕੱਟੀ ਦੀ। ਸਿੰਗ ਓਰੀਜਨਲ ਚਾਰ ਦੰਦ ਹੋਊਗੀ ਜੀ ਤੇ ਆਪਣੀ ਦਿੱਤੀ ਝੋਟੀ ਜੇ। ਵੇਖੋ ਜੀ, ਕਰੋ ਜੀ ਚੈੱਕ। ਵੱਡੀ ਝੋਟੀ ਜੇ, ਛੋਟੀ ਨਹੀਂ ਜੇ ਝੋਟੀ ਵੀਰ ਜੀ। ਪੂਰੇ ਸਿੰਗ ਦੀ ਕੁਆਲਿਟੀ, ਦੋਵੇਂ ਟਾਈਮ ਮਿਲਦੀ ਜੇ ਤੇ ਚਾਰੇ ਕਿਲੋ ਦੁੱਧ ਜੇ। ਗਾਂ ਸਾਂਭਣ ਵਾਲੀ ਆ। ਹੋਊਗੀ ਪੰਜਾਂ ਦੀ, ਡਾਕਟਰ ਤੁਹਾਨੂੰ ਪੰਜਾਂ ਦੀ ਕਹੂਗਾ। ਬਾਕੀ ਜਿਹੜੇ ਵੀ ਵੀਰ ਨੇ ਲੈਣੀ ਆ, ਗੱਡੀ ਚੋਂ ਲੱਥਦੀ ਚੈੱਕ ਕਰਵਾ ਕੇ ਪੈਸੇ ਗੱਡੀ ਵਾਲੇ ਸਾਡੇ ਨੂੰ ਫੇਰ ਫੜਾਵੇ। ਪੰਜਾਂ ਦੀ ਡਾਕਟਰ ਕਹੂਗਾ, ਅਸੀਂ ਤੈਨੂੰ ਸਾਢੇ ਚਵਾਂ ਦੀ ਕਹੀ ਆ। ਜਿੱਥੇ ਕੋਈ ਮਰਜ਼ੀ ਚੈੱਕ ਕਰਵਾ ਲਿਓ, ਉਹ ਵੀ ਮਹੀਂ ਜਿਹੜੀ ਆ ਤੁਹਾਨੂੰ ਇੰਨੇ ਟਾਈਮ ਦੀ ਕਹੀ ਆ, ਚੈੱਕ ਇੰਨੇ ਟਾਈਮ ਦੀ ਡਾਕਟਰ ਦੱਸੇ ਤੇ ਪੈਸੇ ਫੜਾ ਦਿਓ। ਇਹਦੀ ਕੀਮਤ ਜਿਹੜੀ 80,000 ਆ ਤੇ 80,000 ਦੇ ਵਿੱਚੋਂ 2000 ਰੁਪਈਆ ਛੱਡ ਦਾਂਗੇ। ਤੇ ਮੂਰਤ ਵਰਗੀ ਝੋਟੀ ਆ ਤੇ ਵੇਖੋ, ਇੱਕ ਰੰਗ ਕਾਲੀ, ਪੂਛ ਤੱਕ ਕਾਲੀ ਆ, ਪਿਓਰ ਮੋਹਰਾ ਚ ਆ। ਆ ਵੇਖੋ, ਤੇ ਕਿੰਨੇ ਰੁਪਈਆਂ ਦੀ ਝੋਟੀ ਤੇ ਕਿਹੜੇ ਬਾਜ਼ਾਰ 'ਚ ਸੂੰਦੀ ਆ। ਤੁਹਾਡੇ ਕੋਲ ਕੋਈ ਗਲਤ ਮੁੱਲ ਨਹੀਂ ਕੀਤਾ ਜੀ। ਇਹ ਆ ਗਈ ਜੀ ਮੈਂਹ, 5 ਕਿਲੋ ਦੁੱਧ ਤੇ 3 ਮਹੀਨੇ ਦੀ ਗੱਭਣ ਤੇ ਠੰਡੀ ਇਹ ਵੀ ਆ। ਵੇਖਿਓ ਜੀ, ਆ ਜੇ ਬਹੁਤ ਠੰਡੀ ਮੈਂਹ ਵਾ, ਭਾੜਾ ਮੁੱਠ ਮੰਗਦੀ ਆ, ਇਹਦੇ ਥੱਲੇ ਭਾਵੇਂ ਇਦਾਂ ਬਹਿ ਜਾਓ। ਆ ਵੇਖੋ ਜੀ, ਚੋਣ ਚਾਣ ਇਹਦੀ ਵੀ ਉਂਗਲ ਜਿੱਡੀ ਮੋਟੀ ਆ ਤੇ ਬਹੁਤ ਚੰਗੀ ਮੈਂਹ ਵਾ ਤੇ ਚੈੱਕ ਪਾਸ ਫੁੱਲ ਗਰੰਟਡ ਜੀ। ਲਓ ਜੀ, ਕਰੋ ਜੀ ਚੈੱਕ। ਵੇਖੋ ਜੀ, ਗ੍ਰੇਡਡ ਮੈਂਹ ਵਾ, ਨੀਲੀ ਚ ਆਉਂਦੀ ਆ। ਕਰ ਲਓ ਜੀ ਚੈੱਕ, ਕਰਾ ਦਿਓ। ਹੋਰ ਤੋਰ ਦਿਓ। ਮੈਂਹ ਕਾਹਦੀ ਦੁੱਧ ਦਾ ਡਰਾਮ ਆ, 15-16 ਕਿਲੋ ਦੁੱਧ ਭਰਨ ਵਾਲੀ ਆ। ਤੇ ਹੁਣ ਜਿਹੜਾ ਹੁਣ ਇਹਦੇ ਥੱਲੇ 5 ਕਿਲੋ ਦੁੱਧ ਜੇ ਤੇ 3 ਮਹੀਨੇ ਦੀ ਚੈੱਕ ਪਾਸ ਜੇ, ਫੁੱਲ ਗਰੰਟਡ। ਜਿੱਥੇ ਕੋਈ ਵੀਰ ਮੇਰਾ ਮਰਜ਼ੀ ਚੈੱਕ ਕਰਾ ਲੇ। ਤੇ ਆ ਇੱਧਰ ਵਿਖਾ ਲਿਓ ਜੀ ਲੇਵੇ ਦੇ ਨਾੜਾਂ ਨੂੜਾਂ, ਇੱਧਰ ਆਇਓ, ਆਣ ਕੇ ਵਿਖਾ ਲਿਓ। ਆ ਵੇਖੋ, ਵੇਖੋ, ਲਾਗੇ ਕਰਕੇ ਮਾੜਾ ਜਿਹਾ ਦਿਖਾ ਦਿਓ। ਵੇਖਿਓ ਵੀ ਜਦੋਂ ਤਿਆਰ ਹੋਊਗੀ ਤੇ ਕਿੱਦਾਂ ਨਾੜਾਂ ਨੂੜਾਂ ਫਲਾਊਗੀ, ਥਣ ਕਿੱਦਾਂ ਦਾ। ਤੇ ਇਹਦੀ ਮੈਂਹ ਦੀ ਛੋਟੀ ਕੀਮਤ ਜਮਾਂ ਜਾਇਜ਼ 70,000, 3000 ਛੋਟ ਕਰ ਦਾਂਗੇ ਜੀ, 67,000 ਦੀ। ਹੋਰ ਛੋਟ ਕਰ ਦਿੰਦੇ ਆ ਜੀ, ਲਾਸਟ ਹੀ 65,000 ਦੀ ਦੇ ਦਾਂਗੇ। ਛੋਟੀ ਕੀਮਤ ਕੀਤੀ, ਕੋਈ ਜ਼ਿਆਦਾ ਕੀਮਤ ਨਹੀਂ ਜੇ ਕੀਤੀ ਤੁਹਾਡੇ ਨਾਲ। ਬਾਕੀ ਜਿਹੜੇ ਵੀ ਵੀਰਾਂ ਨੇ ਲੈਣੀ ਆ, ਸੰਪਰਕ ਕਰਿਓ। ਤਿੰਨੇ ਤੋਕੜਾਂ ਗੱਬਣਾ ਜੇ ਤੇ ਤਿੰਨੇ ਹੀ ਚੰਗੀਆਂ ਜੇ। ਬਾਕੀ ਤਸੱਲੀ ਤੁਸੀਂ ਆਪ ਦੀ ਕਰਨੀ ਆ। ਚੈੱਕ ਪਾਸ ਦੀ ਗਰੰਟੀ ਸਾਡੀ, ਉਹ ਡਾਕਟਰ ਸਾਡੇ ਗੱਡੀ ਵਾਲੇ ਦੇ ਹੁੰਦਿਆਂ ਤੁਸੀਂ ਚੈੱਕ ਕਰਾ ਕੇ ਤੇ ਪੈਸੇ ਫੇਰ ਲੈਣੇ ਆ। ਇਸ ਗੱਲ ਦੀ ਆਪਣੀ ਗਰੰਟੀ। ਤੇ ਬਾਕੀ ਨੰਬਰ ਸਾਡਾ ਜੇ 97792 83441, 97792 83441। ਨਾਮ ਓਂਕਾਰ ਸਿੰਘ ਜੇ, ਪਿੰਡ ਘੋਗਾ ਜੇ, ਤਹਿਸੀਲ ਬਟਾਲਾ ਜੇ, ਜ਼ਿਲ੍ਹਾ ਗੁਰਦਾਸਪੁਰ ਜੇ। ਸਤਿ ਸ੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।